ਬਾਬਾ ਜੀ, ਇਹ ਗੋਹਾ ਚੱਕ ਹੋ ਰਿਹਾ ਵਾ ਆਪਣਾ, ਤੁਸੀਂ ਆਪ ਜੀ ਨੇ ਵਾਅਦਾ ਕੀਤਾ ਸੀ ਡੈਰੀਆਂ ਵਾਲਿਆਂ ਨਾਲ।
ਹਾਂ, ਇਹਨਾਂ ਦੇ ਨਾਲ ਦੋ ਮਹੀਨੇ ਦਾ ਵਾਅਦਾ, ਉਹ ਆਪਣੀ ਡਿਊਟੀ ਨਿਭਾ ਰਹੇ ਆ।
ਜੀ।
ਤੇ ਗੋਹਾ ਵੀ ਆ ਜਿਹੜਾ ਆ ਇਹਨਾਂ ਦਾ ਲਿਕੁਇਡ ਆ, ਜਿਹੜਾ ਮਤਰਾਲ ਆ, ਉਹ ਵੀ ਵੈਕੂਮ ਟੈਂਕ ਦੇ ਨਾਲ ਚੱਕਦੇ ਆ।
ਜੀ। ਜੀ।
ਉਹ ਆ ਕਾਫੀ ਡੈਰੀਆਂ ਜਿਹੜੇ ਹੈਗੇ ਆ, ਇਹਨਾਂ ਦਾ ਪੈਣਾ ਜਿਹੜਾ ਹੈਗਾ ਬੰਦ ਹੋ ਗਿਆ।
ਜੀ ਜੀ।
ਉਹ ਆਪਣੇ ਦੋ ਮਹੀਨੇ ਦੇ ਅੰਦਰ ਅੰਦਰ ਇਹਨਾਂ ਨੇ ਆਪਣਾ ਇੰਤਜ਼ਾਮ ਕਰਨਾ।
ਜੀ।
ਤੇ ਇਹਨਾਂ ਨੇ ਵਾਅਦਾ ਕੀਤਾ ਸੀ ਆਪਣੀ ਡਿਊਟੀ ਨਿਭਾ।
ਸਾਡੀ ਰੋਡ ਟਰਾਲੀ ਭਰ ਕੇ ਜਾਂਦੀ ਹੈ ਜੀ, ਤੁਹਾਡੇ ਬੰਦੇ ਲੈ ਕੇ ਜਾਂਦੇ। ਜੋ ਬਾਬਾ ਜੀ ਨੇ ਡਿਊਟੀ ਲਾਈ ਹੈ, ਅਸੀਂ ਪੂਰੀ ਕਰ ਰਹੇ ਹਾਂ। ਠੀਕ ਹੈ ਜੀ, ਬਾਕੀ ਕੋਈ ਪਾਵੇ ਨਾ ਪਾਵੇ, ਸਾਨੂੰ ਕਿਸੇ ਕੋਈ ਜ਼ਿੰਮੇਵਾਰੀ ਨਹੀਂ।
ਜੀ ਜੀ ਬਾਬਾ ਜੀ, ਤੁਸੀਂ?
ਸਾਡਾ ਜੀ ਟਰਾਲੀਆਂ ਭਰ ਹੁੰਦੀਆਂ ਨੇ ਪਾਣੀ ਵਾਸਤੇ। ਅਸੀਂ ਆਪਣੀ ਕੱਚੀ ਖੂਹੀ ਕੱਢ ਲਈ ਆ।
ਜੀ।
ਜਿਹੜਾ ਸਾਡਾ ਘਰ ਦਾ ਵੀ ਪਾਣੀ ਹੁੰਦਾ, ਅਸੀਂ ਖੂਹੀ 'ਚ ਪਾਉਂਦੇ। ਡੰਗਰਾਂ ਥੱਲੇ ਸਫਾਈ ਹੁੰਦੀ ਕੋਈ ਨਹੀਂ, ਝਾੜੂ ਸੁੱਕਾ ਮਾਰਦੇ ਆ, ਗੋਹਾ ਹੀ ਟਰਾਲੀਆਂ ਭਰ ਦਿੰਦੇ ਆ। ਬਾਬਾ ਜੀ ਦੀਆਂ ਟਰਾਲੀਆਂ ਲੱਗੀਆਂ ਨੇ, ਉਹ ਅਸੀਂ ਟਰਾਲੀਆਂ ਭਰ ਦਿੰਦੇ ਆ।
ਹਾਂਜੀ, ਹਾਂ, ਬਾਬਾ ਜੀ ਦੀਆਂ ਟਰਾਲੀਆਂ ਆਉਂਦੀਆਂ ਜੀ, ਭਰ ਦਿੰਦੇ ਅਸੀਂ। ਜਿਹੜਾ ਸਾਡਾ ਮੰਨ ਲਓ ਨਹਾਣ ਧੋਣ ਦਾ ਵੀ ਪਾਣੀ, ਖੂਹੀ ਹੈਗੀ ਅੰਦਰ, ਉਹਦੇ ਜਮ੍ਹਾਂ ਹੁੰਦੇ, ਟੈਂਕਰਾਂ ਦਾ ਬਾਬਾ ਜੀ ਦਾ ਲੈ ਜਾਂਦੇ ਚੱਕ।